ਰੂਮ ਜਿੱਥੇ ਪਾਰਲਰ ਵਾਲੀ ਬੈਠੀ ਹੁੰਦੀ ਹੈ, ਹਨਾ।
ਹੂੰ। ਅੱਛਾ।
ਆਪਾਂ ਪਿੱਛੇ ਜੇ ਕਰਕੇ ਇੱਥੇ ਦੋ ਤਿੰਨ ਚੇਅਰਾਂ ਲਾ ਲਾਂਗੇ, ਇੱਥੇ ਉਹ ਦੋ ਫਰਿੱਜਾਂ ਤੇ ਨਿਕਲਣ ਦਾ ਰਾਹ ਵਿੱਚੋਂ, ਵਿੱਚੋਂ ਨਹੀਂ, ਸਾਈਡ ਤੋਂ, ਹਨਾ।
ਹੂੰ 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 ਹੂੰ। ਹਾਂ। ਹੂੰ। ਰੂਬੀ।
ਤੇ ਪਿੱਛੇ ਮਿਕਸੀ ਵਗੈਰਾ ਧਰ ਕੇ ਇੱਕ ਹੋਰ ਕੰਪਾਰਟਮੈਂਟ ਬਣਾ ਕੇ ਆਪਾਂ ਸ਼ੇਕ ਵੀ ਵੇਚਿਆ ਕਰਾਂਗੇ।
ਅੱਛਾ, ਹਾਂ।
ਇੱਥੇ ਆਪਾਂ ਲਾ ਲਾਂਗੇ ਸੀਟਾਂ, ਹਨਾ।
ਹੂੰ।
ਲਾਈਟਿੰਗ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਲਾਈਟਿੰਗ ਤਾਂ ਚਾਹੀਦੀ ਹੈ ਲੋਕਾਂ ਨੂੰ।
ਲਾਈਟਿੰਗ ਤਾਂ ਪੂਰੀ ਆਪਾਂ VIP ਲਾਵਾਂਗੇ।
VIP lighting ਲੱਗਣੀ ਚਾਹੀਦੀ ਹੈ।
ਹੂੰ
ਤੇ ਆ ਜਿਹੜੀ ਆਪਣੇ ਇੱਥੇ ਕਿਚਨ ਹੈ, ਹਨਾ, ਇਹਦਾ ਆਪਾਂ ਇੱਥੇ ਆਪਾਂ ਆਈਸਕ੍ਰੀਮ ਬਣਾ ਲਿਆ ਕਰਾਂਗੇ।
ਹੂੰ ਹੂੰ।
ਕਿਚਨ ਵੀ ਵਧੀਆ ਜਿਹਾ ਰੱਖਣਾ।
ਕਿਚਨ ਤਾਂ ਆਪਣਾ ਬਹੁਤ ਸੋਹਣਾ ਹੈ।
ਕਿਚਨ 'ਚ ਗੰਦਗੀ ਜਮਾ ਨਹੀਂ ਹੋਣੀ ਚਾਹੀਦੀ ਇੰਨੀ ਕੁ ਵੀ ਨਹੀਂ।
ਹੂੰ, ਸਾਫ ਸੁਥਰੀ ਬਣਾਇਆ ਕਰਾਂਗੇ।
ਫਿਰ ਜਿੱਦਣ ਆਪਣਾ ਇਹ ਆਈਸਕ੍ਰੀਮ ਬ੍ਰਾਂਡ, ਕੀ ਕਹਿੰਦੇ ਆ, ਪ੍ਰੋਫੈਸ਼ਨਲ ਬ੍ਰਾਂਡ ਬਣਨ ਲੱਗਿਆ, ਇੰਟਰਨੈਸ਼ਨਲ ਬ੍ਰਾਂਡ ਬਣਨ ਲੱਗਿਆ, ਉਦਣ ਆਉਣਗੇ ਫੂਡ ਕ੍ਰਿਟਿਕਸ।
ਹੂੰ। ਹਾਂ।
ਇਹ ਕੌਣ ਹੁੰਦੇ ਆ? ਇਹ ਆਈਸਕ੍ਰੀਮ ਨੂੰ ਟੇਸਟ ਕਰਦੇ ਆ, ਜੇ ਪਾਸ ਕਰਤਾ ਬਸ ਫਿਰ ਬਿਜ਼ਨਸ ਚੱਲ ਪਿਆ।
ਹੂੰ। ਬਸ ਠੀਕ ਹੈ। ਬਸ ਠੀਕ ਹੈ। ਚੱਲ ਫਿਰ ਐਂ ਕਰ ਲਾਂਗੇ ਭਾਈ, ਬਿਊਟੀ ਪਾਰਲਰ ਵਾਲੀ ਨੂੰ ਕਹਿ ਦਿੰਦੇ ਹਾਂ, ਭਾਈ ਸ਼ੋਪ ਖਾਲੀ ਕਰੋ ਅਤੇ ਅਸੀਂ ਰੈਂਟ 'ਤੇ ਹੁਣ ਨਹੀਂ ਦੇਣੀ ਸ਼ੋਪ ਕੋਈ, ਕਿ ਸ਼ੋਪ ਹੀ ਨਵੀਂ ਬਣਾ ਲਈਏ।
ਨਾ ਨਾ, ਸ਼ਾਪ ਨਵੀਂ ਬਣਾਉਣ ਦੀ ਲੋੜ ਹੀ ਨਹੀਂ।
ਹੋਰ?
ਆਪਾਂ ਇਹਨੂੰ ਪਹਿਲਾਂ ਤਾਂ ਇੱਕ ਅਪਾਰਟਮੈਂਟ ਭਾਲ ਕੇ ਦਈਏ।
ਕਿਹਨੂੰ?
ਆਪਾਂ ਇਹਨੂੰ ਕਿੰਨੇ ਹਜ਼ਾਰ ਰੁਪਏ ਲੈਂਦੇ ਇੱਥੋਂ?
ਇਹ ਤੋਂ ਆਪਾਂ ਲੈਂਦੇ ਹਾਂ 5000।
5000। ਬਸ ਫਿਰ 5000 ਦਾ ਇੱਕ ਵਧੀਆ ਜਿਹਾ ਅਪਾਰਟਮੈਂਟ ਲੱਭ ਕੇ, ਬਈ ਭੈਣੇ, ਅਸੀਂ ਇੱਥੇ ਆਪਦਾ ਦੁਕਾਨ ਲਾਉਣੀ ਹੈ ਤੇ ਤੂੰ ਜਾ ਉੱਥੇ ਲੱਗ ਜਾ, ਅਸੀਂ ਤੈਨੂੰ ਅਪਾਰਟਮੈਂਟ ਵੀ ਭਾਲ ਕੇ ਦੇ ਰਹੇ ਹਾਂ।
ਹੂੰ ਹੂੰ
ਐਂ ਇਹ ਵੀ ਬਣ ਜੂਗੀ।
ਹੂੰ। ਨਹੀਂ, ਆਪਾਂ ਉਹਨੂੰ ਆਪਣੇ ਉੱਧਰ ਦੂਜੇ ਪਲਾਟ 'ਚ ਉਹਨੂੰ ਉੱਥੇ ਸ਼ੋਪ ਨਵੀਂ ਬਣਾ ਕੇ ਦੇ ਦਾਂਗੇ।
ਉੱਥੇ ਲੋਕ ਨਹੀਂ ਆਉਂਦੇ।
ਨਹੀਂ ਨਹੀਂ, ਬਿਊਟੀ ਪਾਰਲਰ ਵਾਲੀ ਵਾਸਤੇ।
ਉੱਥੇ ਲੋਕ ਨਹੀਂ ਆਉਂਦੇ।
ਲੋਕ ਆਉਣ ਚਾਹੇ ਨਾ ਆਉਣ, ਆਪਾਂ ਨੂੰ ਕੀ, ਆਪਾਂ ਤਾਂ ਪਾਰਲਰ ਵਾਲੀ ਦੀ ਦੁਕਾਨ ਹੀ ਸ਼ਿਫਟ ਕਰਨੀ ਹੈ।
ਨਾ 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 ਨਾ, ਆਪਾਂ ਇਹਨੂੰ ਰੈਂਟ ਭਾਲ ਕੇ ਦੇਵਾਂਗੇ। ਆਪਾਂ ਚਾਹੁੰਦੇ ਵੀ ਆਪਣਾ ਘੱਟ ਤੋਂ ਘੱਟ ਖਰਚਾ ਹੋਵੇ।
ਹਾਂ, ਠੀਕ ਹੈ ਬਈ।
ਦੇਖ, ਮੈਂ ਤੈਨੂੰ ਜ਼ਿਆਦਾ ਡਿਟੇਲ 'ਚ ਗੱਲ ਦੱਸੀ ਹੈ, ਮੰਮਾ ਨੂੰ ਤਾਂ ਮੈਂ ਇੰਨੀ ਡਿਟੇਲ 'ਚ ਗੱਲ ਵੀ ਨਹੀਂ ਦੱਸੀ।
ਅੱਛਾ, ਨਾਨੀ ਨੂੰ ਦੱਸਤੀ ਸੀ?
ਇੱਕ ਨਾ ਫੁੱਟਬਾਲ ਆਉਂਦੀ ਹੈ, ਉਹਦੇ ਅੰਦਰ ਨਾ ਖੇਲੀ ਜਾਓ ਉਹਦੇ ਨਾਲ, ਹਨਾ, 5 ਕੁ ਮਿੰਟਾਂ 'ਚ ਉਹਦੇ ਅੰਦਰ ਆਈਸਕ੍ਰੀਮ ਬਣ ਜਾਂਦੀ ਹੈ।
ਹੂੰ। ਫੁੱਟਬਾਲ ਨਾਲ ਆਈਸਕ੍ਰੀਮ?
ਲੇਕਿਨ ਉਹ ਇੱਕ ਹੋਰ ਟ੍ਰਿਕ ਹੁੰਦੀ ਹੈ ਜਿਹਦੇ ਨਾਲ ਆਈਸਕ੍ਰੀਮ ਬਣ ਜਾਂਦੀ ਹੈ।
ਕਿਵੇਂ?
ਉਹ ਪਤਾ ਨਹੀਂ ਫਲੇਵਰ ਵਲੇਵਰ ਐਡ ਕਰਕੇ, ਆਏ ਕਰਕੇ ਹਿਲਾ ਹਿਲੋ ਕੇ 5 ਮਿੰਟ ਤੱਕ ਆਈਸਕ੍ਰੀਮ ਬਣ ਜਾਂਦੀ।
ਅੱਛਾ, ਠੀਕ ਆ ਬਈ, ਕਰ ਲਾਂਗੇ ਫਿਰ, ਹੋਰ ਕੀ ਹੈ ਭਾਈ ਬਿਜ਼ਨਸ।
ਰੂਬੀ ਨੂੰ ਆਪਾਂ ਉਧਰ ਨਹੀਂ ਲੈ ਕੇ ਜਾਣਾ।
ਇਹਨੂੰ ਕਿਉਂ?
ਪਹਿਲਾਂ ਲੋਕ ਫਿਰ ਕੁੱਤਿਆਂ ਤੋਂ ਡਰਦੇ ਵੀ ਐ, ਇਹਨਾਂ ਨੂੰ ਐ ਹੁੰਦਾ ਵੱਢ ਵੁੱਢ ਨਾ ਲਏ।
ਨਹੀਂ ਫਿਰ।
ਜੀ ਕੇ ਨੂੰ ਹੀ ਦੇਖ ਲੈ, ਐਡੀ ਕੁ ਰੂਬੀ ਐ।
ਫਿਰ ਆਪਾਂ ਨੂੰ ਉੱਥੇ ਲੋੜ ਤਾਂ ਪਊਗੀ ਸਿਕਿਉਰਿਟੀ ਗਾਰਡ ਦੀ।
ਨਾ ਨਾ, ਸਿਕਿਉਰਿਟੀ ਗਾਰਡ ਚੱਲ ਰੱਖ ਲਾਂਗੇ।
ਹਨਾ, ਪਿੰਜਰੇ 'ਚ ਬਿਠਾ ਦਿਆ ਕਰਾਂਗੇ ਇਹਨੂੰ ਜਾਂ ਕਾਊਂਟਰ 'ਤੇ ਬਿਠਾ ਦਿਆ ਕਰਾਂਗੇ।
ਨਾ, ਲੋਕ ਨਹੀਂ ਆਇਆ ਕਰਨਗੇ।
ਕੈਸ਼ ਕਾਊਂਟਰ 'ਤੇ।
ਨਾ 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 ਨਾ, ਲੋਕ ਨਹੀਂ ਆਇਆ ਕਰਨਗੇ, ਡਰਿਆ ਕਰਨਗੇ।
ਚੱਲ ਇਹਨੂੰ ਫਿਰ ਆਪਾਂ ਥੋੜ੍ਹਾ ਜਿਹਾ ਦੂਰ ਬੰਨ੍ਹ ਦਿਆ ਕਰਾਂਗੇ।
ਨਾ ਨਾ ਨਾ, ਇੱਧਰਲਾ ਗੇਟ ਆ ਨਾ, ਇਹਨੂੰ ਖੋਲ ਕੇ ਆਪਾਂ ਮੇਰੇ ਬੈੱਡ ਦੇ ਕੋਲ ਪਿੰਜਰੇ 'ਚ ਰੱਖ ਲਿਆ ਕਰਾਂਗੇ।
ਹੂੰ। ਹਾਂ, ਸਹੀ ਗੱਲ ਹੈ।
ਹਨਾ, ਪਹਿਲਾਂ ਬੰਦਿਆਂ ਨੂੰ ਪੁੱਛਿਆ ਕਰਾਂਗੇ, ਸਾਡੇ ਇੱਕ ਪੈਟ ਰੱਖਿਆ, ਤੁਹਾਨੂੰ ਦੇਖਣਾ ਹੈ, ਮਿਲਣਾ ਡੌਗ ਹੈ ਹਨਾ, ਛੋਟੀ ਜੀ ਫੀਮੇਲ, ਬਹੁਤ ਕਿਊਟ ਹੈ।
ਹਾਂ। ਹੂੰ। ਹਾਂ।
ਕਈ ਲੋਕਾਂ ਨੂੰ ਨਾ ਡਰ ਵੀ ਲੱਗਦਾ ਕੁੱਤਿਆਂ ਨਾਲ।
ਸਹੀ ਗੱਲ ਹੈ।
ਦੇਖ, ਆਪਾਂ ਨਹੀਂ ਚਾਹੁੰਦੇ ਆਪਣੀ ਦੁਕਾਨ ਦੀ ਬਦਨਾਮੀ ਹੋਵੇ।
ਗੱਲ ਸਹੀ ਹੈ ਬਈ ਤੇਰੀ। ਇਹ।